ਸ਼ੰਭੂ ਬੈਰੀਅਰ ਤੇ ਬੈਠੇ ਕਿਸਾਨਾਂ ਨੇ ਹੁਣ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਕਰ ਦਿੱਤਾ ਹੈ। ਇਹ ਐਲਾਨ ਜੋ ਕਿ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਵਾਰਤਾ ਦੇ ਦੌਰਾਨ ਕੀਤਾ ਗਿਆ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਸਪਸ਼ਟ ਕਹਿ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਹਰਿਆਣਾ ਸਰਕਾਰ ਸ਼ੰਭੂ ਬੈਰੀਅਰ ਦੇ ਬੈਰੀਕੇਡਸ ਹਟਾ ਦੇਵੇਗੀ ਅਤੇ ਰਸਤਾ ਖੋਲ੍ਹ ਦੇਵੇਗੀ, ਉਸ ਤੋਂ ਬਾਅਦ ਕਿਸਾਨ ਹੈ ਜੋ ਦਿੱਲੀ ਵੱਲ ਨੂੰ ਕੂਚ ਕਰਨਗੇ। ਸੋ ਕਿਸਾਨਾਂ ਵੱਲੋਂ ਦਿੱਲੀ ਦੇ ਜੋ ਕਨਸਟੀਟਿਊਸ਼ਨਲ ਕਲੱਬ ਦੇ ਵਿੱਚ ਇੱਕ ਪ੍ਰੋਗਰਾਮ ਵੀ ਰੱਖਿਆ ਗਿਆ ਹੈ। ਇਸ ਪ੍ਰੋਗਰਾਮ ਦੇ ਵਿੱਚ ਦੇਸ਼ ਦੇ ਕਿਸਾਨ ਮਾਹਿਰ, ਕਿਸਾਨ ਆਗੂ ਅਤੇ ਜੋ ਵੱਡੇ ਵੱਡੇ ਕਿਸਾਨ ਜੋ ਆਗੂ ਅਤੇ ਮਾਹਿਰ ਨੇ, ਉਹ ਸ਼ਿਰਕਤ ਕਰਨਗੇ ਅਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਤੇ ਆਉਣ ਵਾਲੀ ਰਣਨੀਤੀ ਦੇ ਉੱਤੇ ਜੋ ਚਰਚਾ ਵੀ ਹੈ ਇਸ ਖਾਸ ਮੀਟਿੰਗ ਦੇ ਵਿੱਚ ਕੀਤੀ ਜਾਵੇਗੀ। ਸੋ ਕਿਸਾਨਾਂ ਨੂੰ ਜੋ ਕਿ ਇਸ ਵਕਤ ਸ਼ੰਭੂ ਬੈਰੀਅਰ ਤੇ ਬੈਠੇ ਨੇ, ਉਹਨਾਂ ਨੂੰ ਅੱਗੇ ਵਧਣ ਦੇ ਲਈ ਜੋ ਕਹਿ ਦਿੱਤਾ ਗਿਆ ਹੈ, ਕਿਉਂਕਿ ਜੋ ਹਰਿਆਣਾ ਸਰਕਾਰ ਹੈ, ਹਰਿਆਣਾ ਸਰਕਾਰ ਨੇ ਬੈਰੀਕੇਡਸ ਲਗਾ ਕੇ ਜੋ ਰਸਤਾ ਹੈ ਉਸ ਨੂੰ ਬੰਦ ਕੀਤਾ ਹੋਇਆ ਸੀ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜਿੱਦਾਂ ਹੀ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਇਹ ਰਸਤੇ ਖੋਲ੍ਹੇ ਜਾਣਗੇ, ਤਾਂ ਅੱਗੇ ਵਧਣ ਦੀ ਜੋ ਕਾਰਵਾਈ ਹੈ ਉਹ ਸ਼ੁਰੂ ਹੋ ਜਾਵੇਗੀ। ਸੋ ਹਰਿਆਣਾ ਗੌਰਮੈਂਟ ਦਾ ਇੱਥੇ ਕੀ ਕਹਿਣਾ ਹੈ? ਹਰਿਆਣਾ ਗੌਰਮੈਂਟ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਸੂਬੇ ਦੇ ਵਿੱਚ ਦਾਖਲ ਹੁੰਦੇ ਨੇ, ਹਰਿਆਣਾ ਸੂਬੇ ਦੇ ਵਿੱਚ, ਤਾਂ ਉਹਨਾਂ ਵੱਲੋਂ ਜੋ ਕਿ ਟਰੈਕਟਰਸ ਔਰ ਹੋਰ ਵਾਹਨਾਂ ਦੇ ਉੱਤੇ ਆ ਰਹੇ ਨੇ, ਉਹਨਾਂ ਵੱਲੋਂ ਜੋ ਅਮਨ ਅਤੇ ਕਾਨੂੰਨ ਵਿਵਸਥਾ ਨੂੰ ਖਰਾਬ ਕੀਤਾ ਜਾਵੇਗਾ ਔਰ ਜੋ ਸੁਰੱਖਿਆ ਦੇ ਪ੍ਰਬੰਧ ਉਹਨਾਂ ਦੇ ਵਿੱਚ ਜੋ ਕਿਤੇ ਨਾ ਕਿਤੇ ਜੋ ਚੂਕ ਹੋਵੇਗੀ, ਜਿਸ ਕਰਕੇ ਉਹਨਾਂ ਨੇ ਇਹ ਰਸਤਾ ਬੰਦ ਕੀਤਾ ਗਿਆ। ਹਾਈ ਕੋਰਟ ਦੇ ਹੁਕਮ ਸੀ ਕਿ 7 ਦਿਨਾਂ ਬਾਅਦ ਇਹ 7 ਦਿਨਾਂ ਦੇ ਵਿੱਚ ਵਿੱਚ ਇਹ ਰਸਤਾ ਖੋਲ੍ਹਿਆ ਜਾਵੇ, ਕਿਉਂਕਿ ਰਸਤਾ ਬੰਦ ਕਰਨਾ ਇੱਕ ਸਹੀ ਗੱਲ ਨਹੀਂ ਹੈ, ਜਿਸ ਕਰਕੇ ਜੋ ਹੁਣ ਹਰਿਆਣਾ ਸਰਕਾਰ ਹੈ ਉਸਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਇਸੇ ਗੱਲ ਦਾ ਹਵਾਲਾ ਦਿੱਤਾ ਸੀ ਕਿ ਜੇਕਰ ਕਿਸਾਨ ਹਰਿਆਣਾ ਸੂਬੇ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਅਮਨ ਕਾਨੂੰਨ ਵਿਵਸਥਾ ਖਰਾਬ ਹੋਵੇਗੀ। ਇਸ ਕਰਕੇ ਉਹਨਾਂ ਨੇ ਰਸਤੇ ਹੈ ਜੋ ਬੰਦ ਕੀਤੇ ਗਏ ਨੇ। ਹਾਈ ਕੋਰਟ ਦਾ ਸਮਾਂ ਹੈ ਜੋ ਕਿ 7 ਦਿਨਾਂ ਦਾ ਸਮਾਂ ਦਿੱਤਾ ਸੀ ਉਸਨੇ ਹਰਿਆਣਾ ਗਵਰਨਮੈਂਟ ਨੂੰ ਸੂਬੇ ਦੀਆਂ ਜੋ ਰਾਸ਼ਟਰੀ ਮਾਰਗ ਨੇ ਉਹਨਾਂ ਨੂੰ ਖੋਲ੍ਹਣ ਦੇ ਲਈ। ਸੋ ਹੁਣ ਉਹ ਸਮਾਂ ਹੈ ਜੋ ਕਿ ਕੱਲ੍ਹ ਪੂਰਾ ਹੋ ਜਾਵੇਗਾ। ਸੋ ਹੁਣ ਦੇਖਣਾ ਹੋਵੇਗਾ ਕਿ ਇਹ ਰਸਤੇ ਨੇ ਜੋ ਹਰਿਆਣਾ ਸਰਕਾਰ ਖੋਲ੍ਹੇਗੀ। ਇਸ ਦੇ ਨਾਲ ਨਾਲ 22 ਜੁਲਾਈ ਦਾ ਪ੍ਰੋਗਰਾਮ ਹੈ ਜੋ ਕਿਸਾਨਾਂ ਦੇ ਵੱਲੋਂ ਮਿੱਥਿਆ ਗਿਆ ਹੈ, ਜੋ ਕਿ ਦਿੱਲੀ ਦੇ ਕਨਸਟੀਟਿਊਸ਼ਨਲ ਕਲੱਬ ਦੇ ਵਿੱਚ ਰੱਖਿਆ ਗਿਆ ਹੈ। ਇਸ ਦੌਰਾਨ ਅਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਨੇ ਇਹ ਵੀ ਗੱਲ ਕਹੀ ਹੈ ਕਿ ਉਹਨਾਂ ਦੀ ਜੋ ਵਿਚਾਰ ਵਟਾਂਦਰਾ ਹੈ ਵਿਰੋਧੀ ਧਿਰਾਂ ਦੇ ਵੱਡੇ ਨੇਤਾਵਾਂ ਦੇ ਨਾਲ ਵੀ ਚੱਲਦਾ ਪਿਆ ਹੈ, ਉਹਨਾਂ ਦੇ ਨਾਲ ਵੀ ਜੋ ਗੱਲਬਾਤ ਹੈ ਕੀਤੀ ਜਾ ਰਹੀ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਜੋ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਜੋ ਨੇਤਾ ਨੇ ਉਹਨਾਂ ਨੂੰ ਵੀ ਚਿੱਠੀ ਲਿਖੀ ਗਈ ਆ ਤੇ ਉਹਨਾਂ ਨੂੰ ਵੀ ਜੋ ਵਿਚਾਰ ਵਟਾਂਦਰੇ ਦੇ ਲਈ ਇੱਕ ਮੀਟਿੰਗ ਦੇ ਲਈ ਕਿਹਾ ਗਿਆ ਵਾ ਤੇ ਜਲਦੀ ਇਹ ਮੀਟਿੰਗ ਹੋਵੇਗੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਵਿਪਕਸ਼ ਦਾ ਜੋ ਕਿ ਓਪੋਜੀਸ਼ਨ ਹੈ ਉਸ ਦਾ ਵੀ ਜੋ ਸਟੈਂਡ ਹੈ, ਇੱਕ ਵਾਰ ਕਲੀਅਰ ਸਟੈਂਡ ਦੇਖਣਾ ਚਾਹਣਗੇ ਕਿ ਉਹ ਕਿਸਾਨਾਂ ਦੇ ਨਾਲ ਖੜੇ ਹੁੰਦੇ ਨੇ ਜਾਂ ਫਿਰ ਨਹੀਂ। ਇਸ ਕਰਕੇ ਉਹਨਾਂ ਨੇ ਜੋ ਸਪਸ਼ਟ ਕਰ ਦਿੱਤਾ ਹੈ ਕਿ ਵਿਰੋਧੀ ਧਿਰ ਵੀ ਇਹ ਗੱਲ ਨੂੰ ਹੁਣ ਸਪਸ਼ਟ ਕਰ ਦੇਵੇ ਕਿ ਉਹ ਕਿਸਾਨਾਂ ਦੇ ਨਾਲ ਖੜੇ ਰਹਿਣਗੇ ਤੇ ਕਿਸਾਨਾਂ ਦੀਆਂ ਜੋ ਮੰਗਾਂ ਨੇ, ਉਸ ਦੇ ਉੱਤੇ ਵਿਚਾਰ ਵਟਾਂਦਰਾ ਵੀ ਵਿਰੋਧੀ ਧਿਰ ਦੇ ਨਾਲ ਕਰਨ ਦੀ ਗੱਲ ਹੈ ਜੋ ਕਹੀ ਗਈ ਹੈ। ਸੋ ਹੁਣ ਐਲਾਨ ਕਰ ਦਿੱਤਾ ਗਿਆ ਵੈ, ਸੋ ਅੱਗੇ ਵਧਣ ਦਾ, ਕੂਚ ਕਰਨ ਦਾ ਦਿੱਲੀ ਦੇ ਵੱਲ। ਸੋ ਇਹ ਪ੍ਰਦਰਸ਼ਨ ਹੈ ਜੋ ਕਿਸਾਨਾਂ ਦੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ ਹੈ। ਸੋ ਇਸ ਦੇ ਵਿੱਚ ਕਹਿ ਸਕਦੇ ਹਾਂ ਇੱਕ ਵੱਡੀ ਅਪਡੇਟ ਹੈ, ਕਿਉਂਕਿ ਹਰਿਆਣਾ ਸਰਕਾਰ ਦੇ ਜੋ ਪਟੀਸ਼ਨ ਹੈ ਸੁਪਰੀਮ ਕੋਰਟ ਦੇ ਵਿੱਚ ਦਾਇਰ ਕੀਤੀ ਹੈ। ਹਾਈ ਕੋਰਟ ਦੇ ਆਰਡਰ ਨੇ ਕਿ 7 ਦਿਨਾਂ ਦੇ ਵਿੱਚ ਰਸਤੇ ਨੂੰ ਖਾਲੀ ਕੀਤਾ ਜਾਵੇ ਔਰ 7 ਦਿਨਾਂ ਦੀ ਆਖਰੀ ਤਰੀਕ ਅੱਜ ਹੈ, ਯਾਨੀ ਕਿ ਕੱਲ ਨੂੰ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਰਸਤੇ ਨੂੰ ਖੋਲ੍ਹਣਾ ਪਵੇਗਾ। ਸੋ ਸੁਪਰੀਮ ਕੋਰਟ ਦੇ ਵਿੱਚ ਜੋ ਪਟੀਸ਼ਨ ਦਾਇਰ ਕੀਤੀ ਗਈ ਹੈ, ਸੋ ਦੇਖਣਾ ਹੋਵੇਗਾ ਕਿ ਅਗਲੇ ਜੋ ਹੁਕਮ ਕੀ ਹੁੰਦੇ ਨੇ, ਕਿ ਕਿਸ ਤਰ੍ਹਾਂ ਇਹਨਾਂ ਰਸਤਿਆਂ ਨੂੰ ਖੋਲ੍ਹਣ ਦੀ ਗੱਲ ਕੀਤੀ ਜਾਵੇਗੀ, ਕਿਸ ਤਰ੍ਹਾਂ ਕਿਸਾਨ ਨੇ ਜੋ ਕੂਚ ਕਰਨਗੇ, ਸੋ ਅੱਗੇ ਵਧਣਗੇ। ਸੋ ਹਰ ਇੱਕ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।